ਬਹੁਤ ਸਾਰੇ ਬੀਜੇਪੀ ਦੇ ਝਾੜੂ ਦੇ ਵਿੱਚੋਂ ਆ ਕੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ। ਇੰਨਾ ਕੁ ਸਮਰਥਨ ਮਿਲਦਾ ਪਿਆ ਵਾ ਕਿਉਂਕਿ ਲੋਕੀ ਪਛਤਾਵੇ 'ਚ ਆ। ਦੋ ਵਾਰੀ ਲੋਕਾਂ ਨੂੰ ਇਹ ਸਬਜ਼ ਬਾਗ ਵਿਖਾ ਕੇ ਠੱਗਿਆ ਵਾ ਇਹਨਾਂ ਲੋਕਾਂ ਨੇ, Congress ਨੇ ਵੀ ਠੱਗਿਆ ਆ, ਝਾੜੂ ਵਾਲਿਆਂ ਨੇ, ਤੇ ਲੋਕਾਂ ਦਾ ਜੋ ਹਾਲ ਕੀਤਾ 2 ਸਾਲਾਂ 'ਚ ਹੀ ਲੋਕੀ ਕੰਨਾਂ ਨੂੰ ਹੀ ਹੱਥ ਲਾਉਂਦੇ ਆ ਵੀ ਹੁਣ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣੀਆਂ। ਇਹ ਸਭ ਮਾਡਲ ਨਵਾਂ ਨਵਾਂ ਲੈ ਕੇ ਆਉਂਦੇ, ਕੋਈ ਅਮਰੀਕਾ ਦਾ ਮਾਡਲ ਲੈ ਆਇਆ ਵਾ, ਕੋਈ ਕਿਤੋਂ ਲੈ ਆਉਂਦਾ, ਕੋਈ ਦਿੱਲੀਓਂ ਲੈ ਆਇਆ ਸੀ ਪਹਿਲਾਂ, ਤੇ ਕੋਈ ਸਹੁੰਆਂ ਖਾ ਕੇ ਲੋਕਾਂ ਨੂੰ ਲੁੱਟ ਕੇ ਲੈ ਗਿਆ। ਇਸ ਕਰਕੇ ਲੋਕੀ ਇਸ ਪਛਤਾਵੇ 'ਚ ਆ। ਲੋਕਾਂ ਨੂੰ ਯਾਦ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮ, ਉਹਨਾਂ ਦੀਆਂ ਵੈਲਫੇਅਰ ਸਕੀਮਾਂ, ਕਿਸਾਨਾਂ ਨੂੰ ਵੀ, ਸਭ ਨੂੰ, ਉਹਨਾਂ ਦੀ ਡਿਵੈਲਪਮੈਂਟ, ਇਸ ਕਰਕੇ ਸਭ ਵਾਪਸ ਆ ਰਹੇ ਆ। ਆਉਣ ਵਾਲਾ ਸਮਾਂ ਜਿਹੜਾ ਪਾਰਲੀਮੈਂਟ ਦੇ ਵਿੱਚ ਵੀ, Punjab ਦੇ ਵਿੱਚ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਵਾ ਉਹ ਮੈਕਸਿਮਮ ਸੀਟਾਂ ਜਿੱਤੂਗਾ ਤੇ ਆਉਣ ਵਾਲੀ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਕਿਉਂਕਿ ਜੋ ਅਸੀਂ ਟੈਂਪਰਾਮੈਂਟ, ਜੋ ਉਤਸ਼ਾਹ ਲੋਕਾਂ ਦਾ, ਜੋ ਜਨੂਨ ਵੇਖਦੇ ਪਏ ਆ, ਇਹ ਬਿਲਕੁਲ ਵੇਵ ਬਣੂਗੀ ਤੇ ਸ਼੍ਰੋਮਣੀ ਅਕਾਲੀ ਪੂਰਾ ਭਰਵਾਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਤਨਾ ਛਾਲਾਂ ਮਾਰਦੇ ਪਏ ਲੋਕ।
ਭਰਵਾਂ ਘਰ ਮਿਲਿਆ ਜੀ।
ਜੀ, ਸ਼ਹਿਰ ਨੂੰ ਤੁਸੀਂ ਯੂਰਪ ਬਣਾਇਆ ਤੇ ਪਿੰਡਾਂ ਦਾ ਵੀ ਉਸੇ ਤਰ੍ਹਾਂ ਤੇ ਵਿਕਾਸ ਕੀਤਾ ਜਾਵੇਗਾ?
ਤੇ ਪਿੰਡ ਦਾ ਟਾਈਲਾਂ ਲੱਗੀਆਂ, ਯੂਰਪ ਨਹੀਂ ਲੱਗਦਾ ਪਿਆ ਤੁਹਾਨੂੰ? ਇਹ ਰਣੀਕੇ ਸਾਹਿਬ ਦੀਆਂ ਲੱਗੀਆਂ ਹੈ, ਇਸ ਤੋਂ ਬਾਅਦ ਤੇ ਇੱਟ ਨਹੀਂ ਲੱਗੀ ਜਿਹੜਾ ਕੋਈ ਪੁੱਟਿਆ ਗਿਆ ਹੋਊਗਾ, ਕਨੈਕਸ਼ਨ ਕੁਨੈਕਸ਼ਨ ਲੈਣ ਵਾਲੇ ਰਿਪੇਅਰ ਵੀ ਨਹੀਂ ਹੋਇਆ।
ਹਾਂਜੀ। ਤੁਹਾਨੂੰ ਉਮੀਦਵਾਰ ਜਦੋਂ ਚੁਣਿਆ ਜਾਏਗਾ ਜੀ, ਇਹ ਤੋਂ ਵੀ ਵੱਧ ਵਿਕਾਸ ਦੀ ਮੰਗ ਕਰਦੇ ਨੇ ਲੋਕ।
ਮੈਂ ਕਿਹਾ ਜੋ ਕਹਿਣਗੇ, ਜੋ ਮੂੰਹੋਂ ਕਹਿਣਗੇ, ਦੁਨੀਆ ਤੇ ਕੁਛ ਔਖਾ ਹੀ ਨਹੀਂਗਾ, ਇੱਛਾ ਹੀ ਨਹੀਂ ਹੈਗੀ ਲੋਕਾਂ ਦੀ।
ਜੀ।
ਮੈਂ ਤਾਂ ਹੀ ਉਹਨਾਂ ਕਿਹਾ 75 ਸਾਲਾਂ ਦੇ ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਕੋਈ ਮੈਨੂੰ ਇੱਕ ਐਮਪੀ ਦੱਸੋ ਜਿਹਨੇ ਦੋ ਪੈਸਿਆਂ ਦਾ ਕੰਮ ਕੀਤਾ।
ਠੀਕ ਹੈ ਜੀ।
ਕਿਸੇ ਨੇ ਕੱਖ ਕੀਤਾ ਹੀ ਨਹੀਂ ਆ। ਤੇ ਪਹਿਲਾਂ ਮੇਰੇ ਤੋਂ ਐਮਐਲਏ ਵੀ ਨਹੀਂ ਕਿਸੇ ਨੇ ਕੀਤਾ, ਨਾ ਮੰਤਰੀ ਨੇ ਕੀਤਾ। ਇਹ ਕੰਮ ਦਾ ਕਲਚਰ ਅਸੀਂ ਲੈ ਕੇ ਆਏ ਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੀ ਲੈ ਕੇ ਆਈ ਆ, ਇਹ ਸੁਖਬੀਰ ਬਾਦਲ ਹੀ ਲੈ ਕੇ ਆਇਆ, ਰਣੀਕੇ ਸਾਹਿਬ ਲੈ ਕੇ ਆਇਆ, ਅਨਿਲ ਜੋਸ਼ੀ ਲੈ ਕੇ ਆਇਆ। ਪਹਿਲਾਂ ਨਾ ਕਿਸੇ ਨੇ ਕੰਮ ਕੀਤਾ, ਨਾ ਕਿਸੇ ਨੂੰ ਪਤਾ ਸੀ। ਤਦ ਹੀ ਲੋਕਾਂ ਨੂੰ ਅੱਜ ਅਹਿਸਾਸ ਹੋ ਰਿਹਾ ਵੀ ਉਸ ਤੋਂ ਬਾਅਦ ਵੀ ਕੱਖ ਨਹੀਂ ਹੋਇਆ।
ਐਮਪੀ ਨੇ ਗੋਦ ਹੀ ਲਏ ਆ ਪਿੰਡ ਬਾਅਦ ਝਾਤ ਹੀ ਨਹੀਂ ਮਾਰੀ ਜਾ ਕੇ ਇਹਨਾਂ ਪਿੰਡਾਂ ਦੀ।
ਇਹ ਗੋਦ 'ਚ ਹੋਰ ਕੁਝ ਬਹਾ ਕੇ ਬਹਿ ਗਏ, ਰਾਸ਼ਨ ਪਾਣੀ ਤੇ ਆਪਣਾ ਪਲਾਟ ਪਲੂਟ ਕਈ ਗੋਦ 'ਚ ਰੱਖ ਲਏ, ਤੇ ਫਿਰ ਪਿੰਡਾਂ ਦਾ ਖਿਆਲ।
ਕਰਨਾ ਸ਼ੁਰੂ ਕਿੱਥੋਂ ਕਰਨਾ, ਖਤਮ ਕਿੱਥੇ ਕਰਨੀ ਆ?
ਮੈਂ ਦੱਸਦਾ ਲਾ ਆਪਣਾ ਨਵਾਂ ਨਵਾਂ ਸ਼ੁਰੂ ਕਰਨਾ ਰੋਲ ਜੀ, ਆਪਣਾ ਨਾਮ ਪਰ ਪਿੰਡ ਦਾ ਨਾਮ।
ਆਪਣਾ ਨਾਮ ਦੱਸ ਕੇ ਹੋਏ ਪੁਰਾਣੀ ਰੀਤੀ ਰਿਵਾਜ।
ਮੈਂ ਰਣਬੀਰ ਸਿੰਘ, ਸਾਬਕਾ ਸਰਪੰਚ ਸੂਹੀਆਂ ਖੁਰਦ। ਅੱਜ ਇੱਥੇ ਸਾਡੇ ਪਿੰਡ ਸ੍ਰੀ ਅਨਿਲ ਜੋਸ਼ੀ ਜੀ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਜੀ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਹਿਲੇ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਜੋਸ਼ੀ ਸਾਹਿਬ ਨੂੰ ਵੱਡੀ ਬਹੁਮਤ ਨਾਲ ਇੱਥੋਂ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਾਂਗੇ।
ਕਿਸ ਤਰ੍ਹਾਂ ਕੀ ਲੱਗਦਾ ਮੁਕਾਬਲਾ ਕਿਹੜੀ ਕਿਹੜੀ ਪਾਰਟੀ ਦਾ ਆਪਣੇ ਨਾਲ ਹੈਗਾ ਅਕਾਲੀ ਦਲ ਦਾ?
ਮੁਕਾਬਲਾ ਹੈ ਹੀ ਨਹੀਂ ਜੀ। ਜਿਹੜੇ ਆਪਣੇ ਜੋਸ਼ੀ ਸਾਹਿਬ ਆ, ਬਹੁਤ ਮਿਹਨਤੀ ਆ। ਲੋਕਾਂ ਨੇ ਉਹਨਾਂ ਦਾ ਕੰਮ ਵੇਖਿਆ, ਰਣੀਕੇ ਸਾਹਿਬ ਦਾ ਕੰਮ ਵੇਖਿਆ ਵਾ, ਲੋਕਾਂ ਨੂੰ ਇਹ ਚੀਜ਼ ਦਿੱਤੀ ਆ ਜੀ।
Aam Aadmi Party ਕਿਸ ਤਰ੍ਹਾਂ ਦੇ ਦੇ Congress ਧਾਰੀਵਾਲ?
Aam Aadmi Party ਦਾ ਸੁਧਾਰ ਹੀ ਨਹੀਂ ਕਿ ਲੋਕੀ ਦੇ ਪਿੰਡਾਂ ਚੋਂ ਗਾਲਾਂ ਕੱਢ ਕੇ ਭਜਾਉਂਦੇ ਆ, ਨਾ ਕਦੀ ਪਿੰਡਾਂ 'ਚ ਵੜੇ ਆ ਉਹ ਹਲੇ ਤੱਕ। ਜੋ ਸਾਡਾ ਐਮਐਲਏ ਬਣਿਆ, ਉਹ ਵੀ ਕਦੀ ਪਿੰਡ 'ਚ ਨਹੀਂ ਆਇਆ ਜੀ।
ਜੋ ਸਭ ਨੂੰ ਪਿੰਡਾਂ 'ਚੋਂ ਜਿੰਨਾ ਦੇ
ਭਰਵਾਂ ਹੁੰਗਾਰਾ ਮਿਲੂਗਾ।
ਹਾਂਜੀ, ਬਹੁਤ ਵਧੀਆ ਜੀ। ਪਿੰਡਾਂ 'ਚੋਂ ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਹੀ ਆ।
ਜੀ, ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ ਜੀ ਪਿੰਡਾਂ 'ਚ?
ਲੋਕਾਂ ਨੂੰ ਜਿਹੜੀਆਂ ਦੋ ਪਾਰਟੀਆਂ ਪਹਿਲੋਂ ਵੇਖ ਲਈਆਂ, Congress ਵੀ ਵੇਖ ਲਈ ਆ ਤੇ ਆਪ ਵੀ ਵੇਖ ਲਈ ਆ, ਲੋਕਾਂ ਦਾ ਇਹਨਾਂ ਵੱਲੋਂ ਹੁਣ ਜਿਹੜਾ ਮੋਹ ਸੀ ਉਹ ਭੰਗ ਹੋ ਚੁੱਕਾ ਵਾ। ਲੋਕਾਂ ਵੇਖ ਲਿਆ ਵੀ ਜਿਹੜੀਆਂ ਪਾਰਟੀਆਂ ਆਪਾਂ ਜਿਤਾਇਆ ਉਹਨਾਂ ਕੁਝ ਨਹੀਂ।
ਸਵਾਲ ਕਰਿਓ।
ਜੀ ਪ੍ਰਧਾਨ ਜੀ, ਅੱਜ ਅਟਾਰੀ ਹਲਕੇ ਦੇ ਵਿੱਚ ਆਏ ਹੋ, ਕਿੰਨਾ ਕੁ ਹੁੰਗਾਰਾ ਮਿਲਿਆ ਵਰਕਰਾਂ ਦਾ ਜੀ?
ਅੱਜ ਲੋਕ ਸਭਾ ਹਲਕਾ ਅਟਾਰੀ ਦੇ ਵਿੱਚ ਜਥੇਦਾਰ ਗੁਲਜ਼ਾਰ ਸਿੰਘ ਜੀ ਰਣੀਕੇ, ਜੋ ਸਾਬਕਾ ਮੰਤਰੀ Punjab ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਟਾਰੀ ਸਰਕਲ ਤੋਂ ਸ਼ੁਰੂ ਹੋ ਕੇ ਅੱਜ ਚੌਥੇ ਪ੍ਰੋਗਰਾਮ ਤੇ ਅਸੀਂ ਪਹੁੰਚੇ ਹਾਂ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸ੍ਰੀ ਅਨਿਲ ਜੋਸ਼ੀ ਜੋ ਪਾਰਲੀਮੈਂਟ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਤੇ ਸਾਰੇ ਸਰਕਲਾਂ ਨੇ, ਹਲਕੇ ਦੇ ਨੁਮਾਇੰਦਿਆਂ ਨੇ, ਪੰਚਾਂ, ਸਰਪੰਚਾਂ, ਸਰਕਲ ਪ੍ਰਧਾਨਾਂ ਤੇ ਵੋਟਰਾਂ ਸਪੋਰਟਰਾਂ ਨੇ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਨੇ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਬੀਜੇਪੀ ਦੇ ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਅਨਿਲ ਜੀ ਅਤੇ Congress ਦੇ Punjab ਪ੍ਰਦੇਸ਼ ਕਮੇਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਤੇ ਕੁਝ ਆਪ ਦੇ ਵਰਕਰ, ਉਹ ਤਿੰਨੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉਹ ਸ੍ਰੀ ਅਨਿਲ ਜੋਸ਼ੀ ਦੀ ਮੌਜੂਦਗੀ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਇਹ ਤੋਂ ਸਾਬਤ ਹੁੰਦਾ ਵਾ ਕਿ Punjab ਦੇ ਲੋਕਾਂ ਨੇ ਫੈਸਲਾ ਕੀਤਾ ਵਾ ਕਿ ਅੰਮ੍ਰਿਤਸਰ ਲੋਕ ਸਭਾ ਸੀਟ ਦੇ ਸੀਟ ਸਮੇਤ Punjab ਦੀਆਂ 13 ਦੀਆਂ 13 ਸੀਟਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਉਣ ਜਾ ਰਹੇ ਨੇ। ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਲਖਵਿੰਦਰ ਸਿੰਘ ਜੀ ਖਾਪੜਖੇੜੀ ਆ, ਬੰਬ ਸਾਹਿਬ ਤੇ ਹਲਕੇ ਦੀ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਆ। ਇਸ ਕਰਕੇ ਲੋਕਾਂ ਨੇ ਫੈਸਲਾ ਕਰ ਲਿਆ ਵਾ ਕਿ 2024 ਜਿਹੜੀ ਆਈ ਆ ਪਾਰਲੀਮੈਂਟ ਦੀ ਚੋਣ, 13 ਦੀਆਂ 13 ਸੀਟਾਂ ਤੇ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਲੋਕ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ। ਇਹ ਸਾਡੀ ਜਿਹੜੀ ਅੱਜ ਦਾ ਫੈਸਲਾ ਹੋਇਆ ਜੀ।